ਦਾ ਮੁਹੱਲਾ ਖੰਨਾ ਦੇ ਵਿੱਚ, ਜਿੱਥੇ ਤੁਹਾਨੂੰ ਸਮਿਤ ਕੇਲਾ ਭੰਡਾਰ ਕੋਲੇ ਲੈ ਕੇ ਆਏ ਹਾਂ ਅਸੀਂ, ਜਿੱਥੇ ਵਧੀਆ ਤੇ ਸਸਤਾ ਫਰੂਟ ਮਿਲਦਾ। ਖੰਨਾ ਸ਼ਹਿਰ ਦੀ ਗੱਲ ਕਰੀਏ ਜਾਂ ਪੂਰੇ ਏਰੀਏ ਦੀ ਗੱਲ ਕਰੀਏ, ਸਭ ਤੋਂ ਵਧੀਆ ਤੇ ਸਸਤਾ ਫਰੂਟ ਮਿਲਦਾ। ਕਿੰਨਾ ਸਸਤਾ ਮਿਲਦਾ, ਤੁਹਾਡੀ ਵੀਰ ਨਾਲ ਗੱਲਬਾਤ ਕਰਵਾਉਂਦੇ ਆ। ਨਾਰੀਅਲ ਜਿਸ ਤਰ੍ਹਾਂ ਸੌ ਦੇ ਚਾਰ, ਸਬਜ਼ੀਆਂ ਦੀ ਗੱਲ ਕਰੀਏ ਉਹ ਵੀ ਬਹੁਤ ਸਸਤੀਆਂ ਨੇ। ਜੇਕਰ ਤੁਸੀਂ ਸਸਤੀਆਂ ਤੇ ਵਧੀਆ ਸਬਜ਼ੀਆਂ ਜਾਂ ਫਰੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਉਣਾ ਕਿੱਥੇ ਆ? ਖੰਨਾ ਸ਼ਹਿਰ। ਜੇਕਰ ਅਮਲੋਹ ਰੋਡ ਤੋਂ ਆਉਂਦੇ ਹੋ ਤਾਂ ਕੁੜੀਆਂ ਵਾਲੇ ਕਾਲਜ ਦੇ ਬਿਲਕੁਲ ਸਾਹਮਣੇ, ਜਿੱਥੇ ਅਸੀਂ ਇਸ ਸਥਿਤ ਖੜੇ ਹਾਂ, ਇੱਥੇ ਆ ਜਾਓਗੇ। ਇੱਧਰੋਂ ਆ ਰਹੇ ਹੋ ਜੀ ਤੁਸੀਂ ਮੜੀਆਂ ਏਰੀਏ ਕੰਨੀਓ, ਇੱਧਰੋਂ ਗੱਲ ਕਰੀਏ ਤਾਂ ਤੁਸੀਂ ਬੱਸ ਸਟੈਂਡ ਤੋਂ ਆ ਸਕਦੇ ਹੋ। ਇੱਧਰ ਜੇ ਤੁਸੀਂ ਮਲੇਰਕੋਟਲਾ ਰੋਡ ਤੋਂ ਆਉਂਦੇ ਹੋ ਤਾਂ ਕਿੱਥੇ ਵੀ ਆ ਸਕਦੇ ਹੋ। ਤੇ ਗੱਲਬਾਤ ਕਰਵਾਉਂਦੇ ਹਾਂ ਵੀਰ ਦੇ ਨਾਲ ਤੇ ਜੁੜੇ ਤੁਸੀਂ PT News Punjab ਚੈਨਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਸੀਂ ਦੇਖ ਰਹੇ ਹੋ PT News Punjab ਚੈਨਲ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਸਮਿਤ ਜੀ, ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਅੱਜ ਦੇ ਕੀ ਰੇਟ ਨੇ, ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਹੋਰ ਠੀਕ ਹੋ? ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਪੂਰੀ ਪਬਲਿਕ ਦਾ ਔਰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ ਪੂਰੀ ਪਬਲਿਕ ਨੂੰ ਨਵੇਂ ਸਾਲ ਦੀਆਂ, ਵੀ ਨਵਾਂ ਸਾਲ ਸਭ ਵਾਸਤੇ ਖੁਸ਼ੀਆਂ ਨਾਲ ਭਰਿਆ ਹੋਵੇ। ਔਰ ਜਿਹੜੇ ਅੱਜ ਨਵਾਂ ਤੋਹਫਾ ਲੈ ਕੇ ਆਇਆ, ਉਹਨਾਂ ਵਾਸਤੇ ਲੈ ਕੇ ਆਇਆ ਜਿਹੜੇ ਨਵੇਂ ਸਾਲ ਵਾਸਤੇ ਮੈਂ ਕਿਹਾ ਸੀ ਨਾ ਵੀ ਨਵਾਂ ਤੋਹਫਾ ਲੈ ਕੇ ਆਉਂਗਾ।
ਮੇਰੀ ਵੀ ਫੋਟੋ ਆਊਗੀ, ਠੀਕ ਹੈ।
ਇਹ ਨਵਾਂ ਤੋਹਫਾ ਇੱਦਾਂ ਵਾ ਜੀ, ਸਿਰਫ ਸਬਜ਼ੀਆਂ ਦੇ ਅੱਜ।
ਜੀ ਵੀਰ ਜੀ ਆਏ ਨੇ, ਕਿਹੜੀ ਜਗ੍ਹਾ ਤੋਂ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਉਹ ਪਰਲੇ ਪਾਸੇ ਨੌ ਨੰਬਰ ਗਲੀ ਤੋਂ,
ਇਹ ਆਏ ਨੇ ਨੌ ਨੰਬਰ ਗਲੀ ਚੋਂ।
ਨੌ ਨੰਬਰ ਗਲੀ ਤੋਂ।
ਡਾਕਟਰ ਬਰਾੜ ਦੇ ਅੱਗੇ ਜਾ ਕੇ।
ਜੀ ਜੀ ਜੀ। ਕੀ ਕਿਉਂ ਆਉਂਦੇ ਹੋ ਤੁਸੀਂ ਇੱਥੇ, ਕਿਉਂ ਆਉਂਦੇ ਹੋ?
ਜੇ ਸਮਾਨ ਸਸਤਾ ਮਿਲਦਾ ਮੈਂ ਤਾਂ ਹੀ ਆਉਂਦੇ।
ਸਮਾਨ ਮਿਲ ਸਸਤਾ ਮਿਲਦਾ।
ਹਾਂ,
ਕੀ ਸ਼ਹਿਰ ਦੇ ਵਿੱਚ ਹੋਰ ਕਿਤੇ ਸਸਤਾ ਮਿਲਦਾ ਨਹੀਂ ਹੈਗਾ?
ਕਹਿੰਦਾ ਜਿੱਥੇ ਸਸਤਾ ਮਿਲਦਾ ਸੀ ਉੱਥੇ ਲੈਣਾ। ਹੁਣ ਮੰਡੀ 'ਚ ਵੀ ਮਿਲਦਾ ਹੋਊਗਾ,
ਜੀ।
ਇੱਥੇ ਨੇੜੇ ਆ ਸਾਨੂੰ।
ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦਿੰਦੇ ਹੋ?
ਹਾਂਜੀ, ਪਬਲਿਕ ਨੂੰ ਤਾਂ ਇਹੀ ਸੁਨੇਹਾ ਦਿੰਦੇ ਵੀ ਜਿੱਥੇ ਤੁਹਾਨੂੰ ਮਾਲ ਸਸਤਾ ਮਿਲਦਾ ਤੁਸੀਂ ਉੱਥੇ ਆ ਕੇ ਲਓ।
ਕੀ ਸੁਨੇਹਾ ਪਬਲਿਕ ਨੂੰ ਤੁਹਾਡਾ? ਜੀ। ਤੇ ਸਮਿਤ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ, ਅੱਜ ਦੇ ਕੀ ਰੇਟ ਨੇ ਤੇ ਕੀ ਆਫਰਾਂ ਨੇ ਅੱਜ ਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਆਫਰਾਂ ਨੇ।
ਸਰ ਜੀ, ਅੱਜ ਤੁਹਾਨੂੰ ਮੈਂ ਬਹੁਤ ਵਧੀਆ ਜਿਹੜੀ ਸਬਜ਼ੀ ਦੀ ਗੱਲ ਕੀਤੀ ਸੀ, ਮੈਂ ਤੁਹਾਨੂੰ ਸਬਜ਼ੀ ਬਹੁਤ ਸਸਤੀ ਦੇ ਦਊਂਗਾ। ਅੱਜ ਮੈਂ ਦੇ ਰਿਹਾ ਤੁਹਾਨੂੰ ਮਟਰ ਸੌ ਰੁਪਏ ਦੇ ਚਾਰ ਕਿਲੋ ਜੀ, ਉਸ ਦੇ ਨਾਲ ਹੀ ਗਾਜਰ ਸੌ ਰੁਪਏ ਦੀ ਪੰਜ ਕਿਲੋ। ਔਰ ਇਹ ਸਬਜ਼ੀ ਹੈ, ਰੋਜ਼ ਘਟਦਾ ਵੱਧਦਾ ਰੇਟ ਰਹਿੰਦਾ। ਇਹ ਨਹੀਂ ਪਤਾ ਮੈਂ ਅੱਜ ਮਟਰ ਵੇਚ ਰਿਹਾ ਸੌ ਰੁਪਏ ਦੇ ਚਾਰ ਕਿਲੋ, ਕੱਲ੍ਹ ਮੈਂ ਸੌ ਰੁਪਏ ਦੇ ਪੰਜ ਕਿਲੋ ਦੇ ਦਵਾਂ। ਇਹ ਨਹੀਂ ਪਤਾ ਵੀ ਅੱਜ ਮੈਂ ਗਾਜਰ ਸੌ ਦੀ ਪੰਜ ਕਿਲੋ ਦੇ ਰਿਹਾ, ਕੱਲ੍ਹ ਨੂੰ ਮੈਂ ਸੱਤ ਕਿਲੋ ਦੇ ਦੇਵਾਂ, ਕਿਉਂਕਿ ਮੰਡੀ ਹੈ, ਮੰਡੀ ਰੋਜ਼ ਘਟਦੀ ਵੱਧਦੀ ਰਹਿੰਦੀ ਹੈ। ਔਰ ਮੈਂ ਮੰਡੀ ਨਾਲੋਂ ਤਿੱਗਣਾ ਰੋਡ ਤਿੱਗਣਾ ਥੱਲੇ ਦਊਂਗਾ, ਤਿੱਗਣਾ, ਠੀਕ ਹੈ ਨਾ। ਦੋ ਰੁਪਏ ਤੇ ਗੇਮ ਖੇਡੀ ਸੀ ਸੁਮਿਤ ਨੇ ਅੱਜ ਤੋਂ ਪੰਜ ਪੰਜ ਮਹੀਨੇ ਪਹਿਲਾਂ, ਔਰ ਦੋ ਰੁਪਏ ਤੇ ਅੱਜ ਖੇਡਦਾ ਪਿਆ। ਮੇਰੇ ਨਾਲ ਮੇਰੇ ਨਾਲ ਚਾਰ ਬੰਦਿਆਂ ਦੇ ਘਰੇ ਰੋਟੀ ਪੱਕ ਰਹੀ ਹੈ ਜੀ ਇਸ ਟਾਈਮ।
ਇੱਕ ਮੁੰਡਾ ਮੇਰਾ ਆ ਰੱਖਿਆ ਹੋਇਆ ਜੀ।
ਨਾਲ ਦਾਲ ਵੀ ਬਣਾਉਂਦੇ ਹੋ ਤੁਸੀਂ ਤਾਂ ਹੁਣ?
ਮੈਂ ਕਿਹਾ ਜੀ ਦਾਲ ਦਾਲ ਪਹਿਲਾਂ ਕੱਲੀ ਦਾਲ ਬਣਦੀ ਸੀ, ਹੁਣ ਤਾਂ ਮਟਰ ਪਨੀਰ ਵੀ ਬਣਾ ਲਈਦਾ ਜੀ।
ਮਟਰ ਪਨੀਰ ਵੀ ਬਣਾ, ਕਿਆ ਬਾਤ ਹੈ ਜੀ।
ਇੰਨਾ ਮਾਲਕ ਦਾ ਕਰਮ ਹੋ ਗਿਆ।
ਜੀ ਜੀ ਜੀ
ਠੀਕ ਹੈ ਨਾ ਜੀ। ਇੱਕ ਵੀਰ ਆ ਮੇਰੇ ਨਾਲ ਕੰਮ ਕਰਦਾ, ਇੱਕ ਉਹ ਵੀਰ ਮੇਰੇ ਨਾਲ ਕੰਮ ਕਰ ਰਿਹਾ ਵਾ। ਠੀਕ ਹੈ।
ਜੀ
ਔਰ ਮੰਨ ਕੇ ਚੱਲੋ ਵੀ ਤਿੰਨ ਚਾਰ ਮੁੰਡਿਆਂ ਦੇ ਘਰੇ ਰੋਟੀ ਪੱਕਦੀ ਹੈ, ਮੇਰੇ ਘਰੇ ਵੀ ਰੋਟੀ ਪੱਕਦੀ ਹੈ। ਅਸੀਂ ਮਿਹਨਤ ਕਰ ਰਹੇ ਹਾਂ, ਮਿਹਨਤ ਨੂੰ ਭਾਗ ਲੱਗ ਰਹੇ ਨੇ।
ਜੀ
ਬੂੰਦ ਬੂੰਦ ਨਾਲ ਘੜਾ ਭਰ ਜਾਂਦਾ, ਸ਼ਾਮ ਨੂੰ ਵੰਡ ਕੇ ਘਰੇ ਲੈ ਜਾਈਦਾ।
ਹੂੰ।
ਜੋ ਇਹਨਾਂ ਲਈ ਹਿੱਸਾ ਆਉਂਦਾ ਇਹਨਾਂ ਨੂੰ ਦੇ ਦਈਦਾ, ਦਿਹਾੜੀ ਇਹਨਾਂ ਦੀ ਹੁੰਦੀ ਹੈ ਇਹਨਾਂ ਨੂੰ ਦੇ ਦਈਦਾ। ਆਪਣੀ ਜਿਹੜੀ ਤਿਲ ਫੁੱਲ ਆਉਂਦਾ ਆਪਣਾ ਰੱਖ ਲਈਦਾ ਜੀ। ਔਰ ਮੰਡੀ ਦੇ ਵਿੱਚ ਸਭ ਤੋਂ ਵੱਡੀ ਗੱਲ ਵੱਡੀ ਹੈ ਜੀ, ਕਈਆਂ ਨੇ ਮੈਸੇਜ ਆਏ ਸੀਗੇ ਵੀ ਇਹ ਹੁਣ ਕਰਜ਼ਾ ਚੜ੍ਹ ਜੂਗਾ ਇਹਦੇ ਸਿਰ ਤੇ, ਇਹ ਭੱਜ ਜੂਗਾ। ਕਰਜ਼ਾ ਤਾਂ ਮਾਲਕੋ ਤਾਂ ਚੜੂਗਾ ਜੇ ਆਪਾਂ ਪੈਸਾ ਕਿਸੇ ਦਾ ਰੱਖਾਂਗੇ। ਕਰਜ਼ਾ ਤਾਂ ਤਾਂ ਚੜੂਗਾ ਜੇ ਆਪਾਂ ਆਪਣੇ ਮਨ ਦੇ ਵਿੱਚ ਸੋਚਾਂਗੇ ਕੋਈ ਨਹੀਂ ਮਾਲ ਆ ਗਿਆ ਪੈਸੇ ਦੇ ਦਾਂਗੇ ਬਾਅਦ ਚੋਂ। ਠੀਕ ਹੈ। ਰਾਤ ਨੂੰ ਜਦ ਤੱਕ ਵਪਾਰੀ ਮੇਰੇ ਕੋਲ ਉਰੇ ਆ ਕੇ ਪੈਸੇ ਨਹੀਂ ਲੈ ਕੇ ਜਾਂਦੇ, ਜਦ ਤੱਕ ਮੈਂ ਉਰੋਂ ਹਿੱਲਦਾ ਨਹੀਂ ਹੈਗਾ ਜੀ। ਸਭ ਨੂੰ ਵਪਾਰੀਆਂ ਨੂੰ ਪੇਮੈਂਟ ਦੇ ਕੇ ਉਸ ਤੋਂ ਬਾਅਦ ਰੇਹੜੀਆਂ ਘਰੇ ਲੈ ਕੇ ਜਾਈਦੀਆਂ ਨੇ, ਐਦਾਂ ਨਹੀਂ ਲੈ ਕੇ ਜਾਈਦੀ ਰੇਹੜੀ ਘਰੇ। ਔਰ ਦੂਸਰੇ ਦਿਨ ਹੱਸ ਕੇ ਉਹੀ ਵਪਾਰੀ ਚਾਹ ਦੇ ਨਾਲ ਫਿਰ ਮਾਲ ਦਿੰਦੇ ਵੀ ਆ ਪਹਿਲਾਂ ਚਾਹ ਪੀਓ ਫਿਰ ਮਾਲ ਲਓ। ਇਹਨਾਂ ਮੇਰੇ ਮਾਲਕ ਦਾ ਕਰਮ ਹੋ ਗਿਆ, ਫੋਨ ਤੇ ਮੰਗਵਾ ਲਈਏ ਤਾਂ ਫੋਨ ਤੇ ਵੀ ਮਾਲ ਸਾਰਾ ਆ ਜਾਂਦਾ।
ਤੇ ਗੱਲ ਕਰੀਏ ਅੱਜ ਦੇ ਰੇਟਾਂ ਦੀ, ਅੱਜ ਦੇ ਰੇਟ ਕੀ ਲਾਏ ਨੇ, ਕੀ ਆਫਰਾਂ ਨੇ ਅੱਜ ਦੀਆਂ,
ਅੱਜ ਦੇ ਮੈਂ ਤੁਹਾਨੂੰ ਦੇ ਰਿਹਾ ਜੀ ਕੇਲਾ। ਕੇਲਾ ਮੰਡੀ ਦੇ ਵਿੱਚ ਮੰਨ ਕੇ ਚੱਲੋ ਅੱਜ ਦਾ ਰੇਟ ਪੱਚੀ ਰੁਪਏ ਹੋ ਚੁੱਕਿਆ ਮੰਡੀ, ਛੱਬੀ ਰੁਪਏ ਸਤਾਈ ਰੁਪਏ ਮੰਡੀ ਦੇ ਵਿੱਚ ਮਿਲ ਰਿਹਾ। ਸਤਾਈ ਰੁਪਏ ਮੰਡੀ ਦੇ ਵਿੱਚ ਅੱਜ ਦਾ ਰੇਟ ਮਿਲ ਰਿਹਾ ਕੇਲਾ ਇੱਕ ਤਰੀਕ ਨੂੰ।
ਤੇ ਆਪਣੇ ਕੋਲ ਕਿੰਨੇ ਦਾ ਮਿਲਦਾ?
ਆਪਾਂ ਦੇ ਰਹੇ ਹਾਂ ਜੀ ਤੁਹਾਨੂੰ ਸੌ ਰੁਪਏ ਦੇ ਚਾਰ ਕਿਲੋ ਕੇਲੇ। ਕਿਉਂਕਿ ਸਮਿਤ ਨੇ ਪਹਿਲਾਂ ਵੀ ਗੱਲ ਕੀਤੀ ਸੀ ਕਿ ਪੰਜ ਮਹੀਨੇ ਪਹਿਲੇ ਵੀ ਮੈਂ ਸੌ ਰੁਪਏ ਦੇ ਚਾਰ ਕਿਲੋ ਹੀ ਦਊਂਗਾ। ਜੇ ਮੈਨੂੰ ਇੱਕ ਦੇ ਵਿੱਚੋਂ ਨਹੀਂ ਕਮਾਈ ਹੋ ਰਹੀ ਤਾਂ ਮੈਨੂੰ ਦੂਜੇ ਦੇ ਵਿੱਚ ਕਮਾਈ ਹੋ ਰਹੀ ਹੈ ਨਾ। ਮੈਨੂੰ ਦੂਜੇ ਦੇ ਵਿੱਚ ਕਮਾਈ ਨਹੀਂ ਹੋ ਰਹੀ, ਮੈਨੂੰ ਤੀਜੇ ਦੇ ਵਿੱਚ ਕਮਾਈ ਹੋ ਰਹੀ ਹੈ। ਜੇ ਮੈਂ ਦੋ ਚੀਜ਼ਾਂ ਇੱਦਾਂ ਦੇ ਸਕਦਾ ਨਾ, ਤੀਜੀ ਚੀਜ਼ ਦੇ ਵਿੱਚ ਕਮਾਈ ਕਰ ਰਿਹਾ ਮੈਂ। ਠੀਕ ਹੈ ਜੀ। ਔਰ ਕੇਲਾ ਸੌ ਰੁਪਏ ਦਾ ਚਾਰ ਕਿਲੋ, ਕਿੰਨੂ ਸੌ ਰੁਪਏ ਦਾ ਤਿੰਨ ਕਿਲੋ, ਔਰ ਅਮਰੂਦ ਅਮਰੂਦ ਸੌ ਰੁਪਏ ਦਾ ਡੇਢ ਕਿਲੋ ਦੇ ਰਿਹਾ ਮੈਂ, ਇੱਕ ਸੌ ਵੀਹ ਰੁਪਏ ਕਿਲੋ ਦੋ ਕਿਲੋ ਦੇ ਰਿਹਾ ਮੈਂ, ਸੱਠ ਰੁਪਏ ਕਿਲੋ, ਇੱਕ ਸੌ ਵੀਹ ਰੁਪਏ ਦਾ ਦੋ ਕਿਲੋ।
ਜੀ।
ਠੀਕ ਹੈ। ਜੇ ਮੈਂ ਆਈਏ ਆਪਾਂ ਅਨਾਰ ਦੇ ਉੱਤੇ, ਅਨਾਰ ਹੈ ਬਹੁਤ ਟੌਪ ਦਾ ਵੱਡਾ ਸਾਈਜ਼ ਦੇ ਵਿੱਚ ਹੈ, ਸਿਰਫ ਇੱਕ ਸੌ ਵੀਹ ਰੁਪਏ ਕਿਲੋ ਦੇ ਰਿਹਾ ਅਨਾਰ। ਇੱਕ ਸੌ ਵੀਹ ਔਰ ਇੱਕ ਸੌ ਤੀਹ ਰੁਪਏ ਕਿਲੋ, ਦੋ ਤਰ੍ਹਾਂ ਦੇ ਅਨਾਰ ਨੇ ਮੇਰੇ
ਇੱਕ ਸੌ ਵੀਹ ਤੇ ਇੱਕ ਸੌ ਤੀਹ।
ਜੀ। ਔਰ ਇੱਕ ਨਾ ਮੈਂ ਬਹੁਤ ਵਧੀਆ ਤੋਹਫਾ ਲੈ ਕੇ ਆਇਆ, ਮਲਾਈ।
ਮ- ਮਲਾਈ।
ਇਹ ਮਲਾਈ ਹੈ ਜੀ, ਖੰਜੂਰ ਮਲਾਈ ਹੈ, ਜਿਹਨੂੰ ਕਹਿੰਦੇ ਮਲਾਈ ਖਾ ਲਈ ਤੇ ਖੰਜੂਰ ਖਾ ਲਈ ਇੱਕ ਬਰਾਬਰ ਹੀ ਹੈ। ਇਹਨੂੰ ਕਹਿੰਦੇ ਕੀਵੀ ਗੋਲਡ ਦੇ ਵਿੱਚ ਆ ਇਹ। ਸਰ ਜੀ, ਬਾਹਰ ਢਾਈ ਸੌ ਰੁਪਏ ਦਾ ਡੱਬਾ,
ਅੱਛਾ, ਆਪਣੇ ਕੋਲ
ਸਿਰਫ ਡੇਢ ਸੌ ਰੁਪਏ ਦਾ,
ਸੌ ਰੁਪਏ ਦਾ ਫਰਕ
ਸਿਰਫ ਸੌ ਰੁਪਏ। ਮੈਂ ਸਿਰਫ ਡੇਢ ਸੌ ਰੁਪਏ ਦਾ ਦੇ ਰਿਹਾ, ਡੇਢ ਸੌ ਰੁਪਏ ਦਾ। ਔਰ ਇੱਕ ਮੇਰੇ ਕੋਲ ਅੱਧਾ ਕਿਲੋ ਦੇ ਵਿੱਚ ਆ, ਮੈਂ ਜਿਹੜੀ ਸਿਰਫ ਪੰਜਾਹ ਰੁਪਏ ਦੇ ਵਿੱਚ
ਜੀ।
ਖੰਜੂਰ।
ਸਭ ਤੋਂ ਪਹਿਲਾਂ ਤਾਂ ਬਾਦਸ਼ਾਹ ਵੀਰ ਜੀ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਵੀਰ ਜੀ ਨੂੰ, ਤੇ ਕੀ ਸੁਨੇਹਾ ਦਿੰਦੇ ਹੋ ਸੰਗਤਾਂ ਨੂੰ?
ਸੁਨੇਹਾ ਬਸ ਆਪਣਾ ਗੁਰੂ ਮਹਾਰਾਜ ਨਾਲ ਜੁੜ ਕੇ ਰਹੋ, ਲੋਕਾਂ ਦੇ ਵਿੱਚ ਖੁਸ਼ੀਆਂ ਵੰਡੋ, ਲੋਕਾਂ ਦੇ ਨਾਲ ਆਪਣਾ ਤਕੜੇ ਹੋ ਕੇ ਖੜੋ, ਬਸ ਇਹੀ ਹੈ ਦਿੰਦੇ ਜੀ ਸੰਦੇਸ਼।
ਤੇ ਤੁਸੀਂ ਆਪਣਾ ਨਾਮ ਤੇ ਸਾਰਾ ਦੱਸ ਦਿਓ, ਸੰਗਤਾਂ ਜੋ ਜੁੜੀਆਂ ਹੋਈਆਂ ਨੇ ਆਪਣੇ ਨਾਲ, ਉਹਨਾਂ ਨੂੰ ਪਤਾ ਲੱਗੇ ਸਾਡੇ ਬਾਦਸ਼ਾਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਸੀਰਤ ਸਿੰਘ ਨਾਮ ਹੈ। ਦਾਸ ਆਮ ਆਮ ਆਦਮੀ ਪਾਰਟੀ ਦਾ ਹਲਕਾ ਖੰਨੇ ਤੋਂ ਇੱਕ ਛੋਟਾ ਜਿਹਾ ਵਰਕਰ ਹੈ ਤੇ ਬਸ ਇੱਕ ਨਵੇਂ ਸਾਲ ਦਾ ਇੱਕ ਮੈਸੇਜ ਦਿੰਦੇ ਆ ਕਿ ਆਪਸ ਦੇ ਵਿੱਚ ਪਿਆਰ ਵੱਧ ਤੋਂ ਵੱਧ ਬਣਾ ਕੇ ਰੱਖੋ, ਲੋਕਾਂ ਦੇ ਨਾਲ ਆਪਣਾ ਵੱਧ ਤੋਂ ਵੱਧ ਆਪਣਾ ਸਹਿਚਾਰਾ ਜਿੰਨਾ ਵਧੀਆ ਹੋਊਗਾ ਉਨਾ ਆਪਾਂ ਨੂੰ ਵਧੀਆ ਹੋਊਗਾ। ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੋਂ ਆਪਣੇ ਖੰਨੇ ਸ਼ਹਿਰ ਦੇ ਵਿੱਚ ਸਮਿਤ ਵੀਰ ਜੀ ਨੇ ਕੇਲਾ ਭੰਡਾਰ ਵਾਲੇ ਆਪਣੇ ਨਾਲ ਖੜੇ ਨੇ ਤੇ ਅਹ, ਤੁਹਾਡੇ ਵੀ ਮੰਨ ਲਓ ਰੂਬਰੂ ਹੋ ਗਏ ਨੇ, ਫਤਿਹ ਗੁਰਫਤਿਹ ਸਾਂਝ ਪਾਈ ਹੈ ਇਹਨਾਂ ਨੇ ਵੀ, ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਮਿਤ ਸਮਿਤ ਸਾਡਾ ਭਰਾ ਏ, ਸਾਡੇ ਮੁਹੱਲੇ ਦਾ ਜੰਪਲ ਮੁੰਡਾ ਤੇ ਜੰਪਲ ਮੁੰਡਾ ਹੈ।
ਜੀ। ਜੀ।
ਇਹਨੇ ਆਪਣੇ ਤੌਰ ਤੇ ਇਹ ਦੇਖੋ, ਇੱਕ ਆਮ ਆਮ ਘਰ ਦਾ ਮੁੰਡਾ, ਆਮ ਘਰ ਦੇ ਮੁੰਡੇ ਨੇ ਇੰਨੀ ਕੁ ਮਿਹਨਤ ਕਰੀ, ਇੰਨੀ ਕੁ ਮਿਹਨਤ ਕਰੀ ਕਿ ਅੱਜ ਸਮਿਤ ਨਾਮ ਖੰਨੇ ਦੇ ਵਿੱਚ ਬੱਚਾ ਬੱਚਾ ਜਾਣਦਾ ਵੀ ਕੋਈ ਸਮਿਤ ਕੇਲੇ ਵਾਲਾ ਫਲਾਨੀ ਜਗ੍ਹਾ ਤੇ ਖੜਦਾ।
ਜੀ।
ਇੰਨਾ ਕਿ ਇਸ ਉਹ ਬੰਦੇ ਨੇ ਮਿਹਨਤ ਕਰਕੇ ਆਪਣੇ ਮਿਹਨਤ ਦੇ ਜ਼ੋਰ ਤੇ ਆਪਣਾ ਇੰਨਾ ਨਾਮ ਬਣਾਇਆ। ਤੇ ਵੱਧ ਤੋਂ ਵੱਧ ਮੈਂ ਇਹਨਾਂ ਦੀ ਇੱਕ ਇਹਨਾਂ ਨੂੰ ਦੇਖਦੇ ਹੋਏ ਲੋਕਾਂ ਨੂੰ ਹੋਰ ਵੀ ਮੈਸੇਜ ਮਿਲਦਾ ਕਿ ਤੁਸੀਂ ਖੁਦ ਤਕੜੇ ਹੋਵੋ, ਪੰਜਾਬੀਓ ਖੁਦ ਤਕੜੇ ਹੋਵੋ, ਖੁਦ ਦਾ ਘਰਾਂ ਚੋਂ ਬਾਹਰ ਆਓ। ਜੇ ਤੁਹਾਨੂੰ ਕੋਈ ਕੰਮ ਨਹੀਂ ਵੀ ਮਿਲਦਾ ਤਾਂ ਕੋਈ ਨਾ ਕੋਈ ਆਪਣਾ ਛੋਟਾ ਮੋਟਾ ਖੁਦ ਪਹਿਲ ਦੇ ਆਧਾਰ ਤੇ ਕੰਮ ਤੋਰੋ। ਇਹ ਸਮਿਤ ਵੀਰ ਨੇ ਬਹੁਤ ਵਧੀਆ ਮੈਸੇਜ ਦਿੱਤਾ, ਅਸੀਂ ਸਮਿਤ ਵੀਰ ਦੀ ਇਸ ਗੱਲ ਦੀ ਤਾਰੀਫ ਕਰਦੇ ਹਾਂ।
ਅ, ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਇਹਨਾਂ ਦੇ, ਕਿਉਂਕਿ ਹਰ ਕਿਸੇ ਦੀ ਪਹੁੰਚ ਤੋਂ ਫਰੂਟ ਦੂਰ ਸੀਗਾ, ਜਿਹੜਾ ਕਿ ਅੱਜ ਹਰ ਕੋਈ ਅਪਣਾ ਸਕਦਾ। ਨਾਰੀਅਲ ਦੀ ਗੱਲ ਕਰੀਏ, ਪਾਣੀ ਦੀ ਬੋਤਲ ਦੇ ਬਰਾਬਰ ਨਾਰੀਅਲ ਮਿਲ ਜਾਂਦਾ ਇਹਦੇ ਕੋਲ, ਤੇ ਸਿਹਤ ਲਈ ਬਹੁਤ ਜ਼ਰੂਰੀ ਵੀ ਆ ਉਹ, ਤੇ ਇੱਕ ਵਧੀਆ ਉਪਰਾਲਾ ਜੀ।
ਇੱਕ ਤਰੀਕੇ ਦਾ ਇਹ ਮੈਂ ਇੰਨੀ ਗੱਲ ਕਹੂੰਗਾ, ਆਮਦਨ ਨੂੰ ਛੱਡ ਕੇ ਇਹ ਇੱਕ ਬਹੁਤ ਵੱਡੀ ਸੇਵਾ ਹੈ ਜਿਹੜੀ ਸਮਿਤ ਵੀਰ ਨੇ ਕਰੀ ਹੈ ਜਾਂ ਅੱਗੇ ਵੀ ਕਰੂਗਾ ਜਾਂ ਕਰਦਾ ਹੈਗਾ।
ਜੀ।
ਇੱਕ ਬਹੁਤ ਵੱਡੀ ਸੇਵਾ ਹੈ। ਜਿਨ੍ਹਾਂ ਦੇ ਕੋਲ ਨਾਰੀਅਲ ਲੈਣ ਵਾਸਤੇ ਜਾਂ ਹੋਰ ਕੋਈ ਫਲ ਲੈਣ ਵਾਸਤੇ ਪੈਸੇ ਨਹੀਂ ਹੈਗੇ, ਇਹ ਵੀਰ ਉਹਨਾਂ ਦਾ ਆਪਣਾ ਜਮਾਂ ਹੀ ਜਾਇਜ਼ ਰੇਟ, ਜਮਾਂ ਹੀ ਗੁੰਜਾਇਸ਼ ਦੇ ਤੌਰ ਤੇ ਜੋ ਉਹਨਾਂ ਨੂੰ ਸਹੀ ਪੂਰ ਜਵੇ ਉਸ ਰੇਟ ਤੇ ਸਾਰਾ ਫਲ ਫਰੂਟ ਦੇ ਦਿੰਦੇ।
ਜੀ, ਇਹਨਾਂ ਨੇ ਤਾਂ ਹੋਰ ਵੀ ਆਫਰ ਦਿੱਤੀ ਆ ਵੀ ਜੇ ਕੋਈ ਗਰੀਬ ਲੋੜਵੰਦ ਹਸਪਤਾਲ ਦੇ ਵਿੱਚ ਜ਼ਰੂਰਤਮੰਦ ਹੈ, ਡਾਕਟਰ ਨੇ ਦੱਸਿਆ ਵੀ ਫਰੂਟ ਦੀ ਜ਼ਰੂਰਤ ਹੈ, ਕਹਿੰਦਾ ਮੇਰੇ ਕੋਲ ਆ ਕੇ ਫ੍ਰੀ ਲੈ ਜਾਓ ਜੀ।
ਤੁਸੀਂ ਆਪ ਖੁਦ ਦੇਖੋ ਇਹ ਕਿੱਡੀ ਵੱਡੀ ਸੇਵਾ ਹੈ। ਇਹ ਮੈਂ ਤੁਹਾਡੀ ਵੀਡੀਓ ਰਾਹੀਂ ਮੈਸੇਜ ਵੀ ਦੇਣਾ ਚਾਹੁੰਦਾ, ਸਮਿਤ ਸਾਡਾ ਭਰਾ ਏ, ਜੇ ਕੋਈ ਲੋੜਵੰਦ ਲੋੜਵੰਦ ਪਰਿਵਾਰ ਹਲਕਾ ਖੰਨੇ ਦੇ ਵਿੱਚ ਜੇ ਕਿਸੇ ਨੂੰ ਲੱਗਦਾ ਜੇ ਕੋਈ ਆਪਣਾ ਸਿਵਲ ਦੇ ਵਿੱਚ ਕੋਈ ਦਾਖਲ ਹੈ, ਤਾਂ ਇਹ ਮੈਂ ਆਪਣੇ ਸੁਮਿਤ ਵੱਲੋਂ ਗੱਲ ਠੋਕ ਕੇ ਕਹਿਣਾ, ਜੇ ਕੋਈ ਫਲ ਲੈਣ ਦੀ ਸਮਰੱਥਾ ਦੇ ਵਿੱਚ ਨਹੀਂ ਹੈ, ਉਹ ਵੀਰ ਕੋਲ ਆਵੇ, ਉਹ ਆਪਣਾ ਵੀਰ ਆਪਣਾ ਸੁਮਿਤ ਵੀਰ ਉਸ ਲਈ ਫ੍ਰੀ ਸੇਵਾ ਲਾਊਗਾ।
ਜੀ ਜੀ ਜੀ, thank you ਜੀ, thank you. ਇਹ ਬਾਦਸ਼ਾਹ ਵੀਰ ਜੀ ਸੀ ਸਾਡੇ। ਤੇ ਗੱਲਬਾਤ ਕਰਦੇ ਹਾਂ ਸਮਿਤ ਵੀਰ ਜੀ ਦੇ ਨਾਲ, ਤੇ ਆਪਾਂ ਗੱਲਬਾਤ ਕਰਾਂਗੇ ਹੁਣ ਸਬਜ਼ੀ ਦੇ ਸੰਬੰਧ ਵਿੱਚ। ਜਿਸ ਤਰ੍ਹਾਂ ਮਟਰ ਦੀ ਗੱਲ ਕਰੀਏ, ਸਿਆਲ ਦਾ ਸੀਜ਼ਨ ਆ ਤੇ
ਸਰ ਜੀ ਮਟਰ ਅੱਜ ਮੈਂ ਤੁਹਾਨੂੰ ਦੇ ਰਿਹਾ ਜਿਹੜਾ ਸੌ ਦਾ ਚਾਰ ਕਿਲੋ। ਕੱਲ ਨੂੰ ਇਹ ਮਟਰ ਥੋੜਾ ਮਤਲਬ ਅੱਜ ਹੈਗਾ ਇਹ ਬਾਹਰੋਂ ਜਿਹੜਾ ਅੰਮ੍ਰਿਤਸਰ ਦਾ ਮਟਰ ਆ ਰਿਹਾ ਉਹ ਚੀਜ਼ ਹੈ।
ਜੀ।
ਕੱਲ ਨੂੰ ਲੋਕਲ ਮਟਰ ਆਉਂਦਾ ਲੰਬੀ ਫਲੀ ਵਾਲਾ, ਉਸ ਦਾ ਰੇਟ ਪਲੱਸ ਹੁੰਦਾ, ਪਰ ਮੈਂ ਉਹਦਾ ਵੀ ਰੇਟ ਤੁਹਾਨੂੰ ਮੈਂ ਬਹੁਤ ਡਾਊਨ ਦਊਂਗਾ।
ਜੀ,
ਡਾਊਨ ਮਤਲਬ ਸੌ ਰੁਪਏ ਦੇ ਚਾਰ ਕਿਲੋ ਮਟਰ ਉੱਦਾਂ ਹੀ ਦਿੰਦਾ ਰਹੂੰਗਾ, ਜਿਹੜੀ ਚੀਜ਼ ਵਧੀਆ ਦੇ ਵਿੱਚ ਆ ਰਹੀ ਹੈ। ਮੇਰੇ ਕੋਲ ਇੰਪੋਰਟਡ ਚੀਜ਼ ਹੁੰਦੀ ਹੈ, ਵਧੀਆ ਚੀਜ਼ ਹੁੰਦੀ ਹੈ। ਮਾੜੀ ਲਿਆ ਕੇ ਮਾੜੀ ਵੇਚਣੀ ਤਾਂ ਸਮੇਤ ਹੁਣ ਕੱਦੀ ਕੋਠੀ ਪਾ ਕੇ ਬਹਿ ਜਾਂਦਾ।
ਜੀ,
ਠੀਕ ਹੈ ਨਾ? ਮੈਂ ਕਿਹਾ ਬੂੰਦ ਬੂੰਦ ਨਾਲ ਘੜਾ ਭਰ ਕੇ ਸਮਿਤ ਘਰੇ ਲੈ ਕੇ ਜਾਂਦਾ ਸ਼ਾਮ ਨੂੰ। ਔਰ ਮੰਨ ਕੇ ਚੱਲੋ ਜੇ ਮਜ਼ਦੂਰ ਦੀ ਦਿਹਾੜੀ ਪੰਦਰਾਂ ਸੌ ਹਜ਼ਾਰ ਰੁਪਈਆ ਵਾ, ਤਾਂ ਸਮਿਤ ਦੀ ਦਿਹਾੜੀ ਹਜ਼ਾਰ ਪੰਦਰਾਂ ਸੌ ਰੁਪਏ ਮੰਨ ਕੇ ਹੀ ਚੱਲੋ। ਮੈਂ ਹਜ਼ਾਰ ਪੰਦਰਾਂ ਸੌ ਰੁਪਏ ਦਿਹਾੜੀ ਪਾ ਕੇ ਲੈ ਕੇ ਜਾਂਦਾ ਬਸ ਘਰੇ।
ਤੇ ਲੋਕ ਵੀ ਖੁਸ਼, ਤੁਸੀਂ ਵੀ ਖੁਸ਼।
ਲੋਕ ਵੀ ਖੁਸ਼ ਹੈ ਜੀ ਤੇ ਸਮਿਤ ਵੀ ਖੁਸ਼ ਹੈ ਮਾਲਕ ਦੀ ਕਿਰਪਾ ਨਾਲ। ਬਾਕੀ ਭਰਾਵਾਂ ਦੀ ਦੁਆਵਾਂ ਨੇ। ਆ ਜਿਹੜੇ ਸਾਡੇ ਹੁਣ ਭਾਜੀ ਗੱਲ ਕਰਕੇ ਗਏ ਨੇ, ਬਹੁਤ ਪਿਆਰ ਹੈ ਇਹਨਾਂ ਨਾਲ ਆਪਣਾ, ਸੋ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਕੋਈ ਵੀ ਕੰਮ ਹੋਵੇ ਸਾਡੇ ਵੀਰ ਅੱਧੀ ਰਾਤ ਨੂੰ ਸਾਡੇ ਕੋਲ ਹਾਜ਼ਰ ਹੋ ਜਾਂਦੇ ਨੇ, ਸਾਡੇ ਕੋਲ ਖੜ ਜਾਂਦੇ ਨੇ ਆ ਕੇ। ਕੋਈ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਉਹ ਸਾਡੇ ਵੀਰ ਜੀ ਸਾਡੇ ਕੋਲ ਆ ਕੇ ਖੜ ਜਾਂਦੇ ਨੇ। ਬਾਦਸ਼ਾਹ ਜੀ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬਾਕੀ ਪਹੁੰਚੋ ਖਟੀਕਾ ਮਹੱਲੇ, ਮੜੀਆ ਰੋਡ ਖੰਨਾ। ਨਵੇਂ ਸਾਲ ਦੇ ਨਵੇਂ ਤੋਹਫੇ ਦਊਂਗਾ ਅੱਗੇ ਤੋਂ ਅੱਗੇ। ਜਿਵੇਂ ਸਬਜ਼ੀ ਤਿੰਨ ਸ਼ੁਰੂ ਕੀਤੀਆਂ, ਮਾਲਕ ਕਿਰਪਾ ਕਰੇ ਅੱਗੇ ਪਲੱਸ ਕਰਦਾ ਰਹੂੰਗਾ, ਸਾਰੀ ਸਬਜ਼ੀ ਕਰੂੰਗਾ।
ਨਾਰੀਅਲ ਦਾ ਕੀ ਰੇਟ ਆ ਜੀ ਅੱਜ ਦਾ?
ਨਾਰੀਅਲ ਅੱਜ ਸਿਰਫ ਪੰਜ ਸੌ ਰੁਪਏ ਥੈਲਾ ਦੇ ਰਿਹਾ ਸਰ ਜੀ।
ਜੀ,
ਹਾਂਜੀ, ਸਿਰਫ ਪੰਜ ਸੌ ਰੁਪਏ ਥੈਲਾ, ਨਵੇਂ ਸਾਲ ਤੇ ਨਵਾਂ ਤੋਹਫਾ ਦੇ ਰਿਹਾ
ਗੱਲ ਕਰੀਏ ਜੇ ਕਿਸੇ ਨੇ ਇੱਕ ਜਾਂ ਦੋ ਪੀਸ ਲੈਣੇ ਨੇ ਤਾਂ ਕਿੰਨੇ ਦੇ ਮਿਲ ਜਾਣਗੇ?
ਸਰ ਜੀ। ਜੇ ਤੁਸੀਂ ਸੌ ਰੁਪਏ ਲੈਂਦੇ ਹੋ ਤਾਂ ਤਿੰਨ ਪੀਸ ਦੇ ਰਹੇ ਅੱਜ ਦਾ, ਪੰਜ ਸੌ ਰੁਪਏ ਦਾ ਮੈਂ ਸਰ ਜੀ ਥੈਲਾ ਦੇ ਰਿਹਾ ਜੀ।
ਨਹੀਂ, ਥੈਲਾ ਕੱਲਾ ਕੱਲਾ ਥੈਲਾ ਦਓਗੇ ਜਾਂ ਨਾਰੀਅਲ ਦਓਗੇ?
ਥੈਲੇ ਦੇ ਵਿੱਚ ਵੀਹ ਪੀਸ ਹੈ ਜੀ। ਨਹੀਂ ਨਹੀਂ, ਨਾਰੀਅਲ ਦਊਂਗਾ ਜੀ, ਨਾਰੀਅਲ ਦਾ ਥੈਲਾ ਦਊਂਗਾ, ਵੀਹ ਪੀਸ ਦਊਂਗਾ ਗਿਣ ਕੇ।
ਹਾਂ, ਐਂ ਕਹੋਗਾ ਨਾ, ਅਗਲਾ ਕਹੂਗਾ ਥੈਲਾ ਸੌ ਰੁਪਏ ਦਾ।
ਨਹੀਂ ਨਹੀਂ ਨਹੀਂ, ਵੀਹ ਪੀਸ ਗਿਣ ਕੇ ਦਊਂਗਾ ਔਰ ਸਿਰਫ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ ਅੱਜ ਦਾ ਦਿਨ ਜੀ।
ਅੱਛਾ ਜੀ, ਪੰਜ ਸੌ ਦੇ ਵੀਹ ਪੀਸ।
ਤੇ ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਪੀਟੀ ਨਿਊਜ਼ ਪੰਜਾਬ।
ਸੋ ਇੱਕ ਇੱਕ ਬੇਨਤੀ ਹੈ, ਕਿਉਂਕਿ ਮੈਂ ਬੇਨਤੀ ਕਰ ਸਕਦਾ ਹੱਥ ਜੋੜ ਕੇ, ਮੇਰੇ ਜਿੰਨ- ਜਿੰਨੇ ਵੀ ਮੇਰੇ ਵੀਰ ਆਉਂਦੇ ਨੇ ਨਾ, ਮੇਰੇ ਵੀਰ ਆਉਂਦੇ ਨੇ ਗੱਡੀਆਂ 'ਚ, ਮੋਟਰਸਾਈਕਲਾਂ 'ਚ, ਉਹਨਾਂ ਨੂੰ ਬੇਨਤੀ ਹੈ ਵੀ ਪਲੀਜ਼ ਥੋੜਾ ਮੋਟਰਸਾਈਕਲ ਗੱਡੀ ਆਪਣੀ ਸਾਈਡ ਤੇ ਲਾ ਕੇ ਆਇਆ ਕਰੋ, ਕਿਉਂਕਿ ਬਿਲਕੁਲ ਰੇਹੜੀ ਦੇ ਸਾਹਮਣੇ ਐਕਟਿਵਾ ਖੜਾਓਗੇ ਤਾਂ ਚੌਂਕ ਜਾਮ ਹੁੰਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਜੇ ਚੌਂਕ ਜਾਮ ਹੁੰਦਾ ਤੇ ਕੱਲ ਨੂੰ ਮੇਰੇ ਤੇ ਐਕਸ਼ਨ ਆਉਂਦਾ। ਕੱਲ ਨੂੰ ਮੇਰੇ ਤੇ ਐਕਸ਼ਨ ਆਵੇ, ਉਸ ਤੋਂ ਪਹਿਲਾਂ ਕੋਈ ਦਿੱਕਤ ਆਵੇ ਤਾਂ ਪਲੀਜ਼ ਰਿਕੁਐਸਟ, ਹੱਥ ਜੋੜ ਕੇ ਬੇਨਤੀ ਵੀ ਥੋੜਾ ਮੋਟਰਸਾਈਕਲ ਸਾਈਡ ਤੇ ਲਾ ਕੇ ਆ ਜਾਇਆ ਕਰੋ। ਬਸ ਇੰਨਾ ਹੀ ਕਿ ਬੇਨਤੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਜਿਨ੍ਹਾਂ ਨੇ ਸਾਨੂੰ ਪੂਰੇ ਖੜਨ ਦਿੱਤਾ ਆ, ਦਿਲੋਂ ਧੰਨਵਾਦ ਕਰਦੇ ਹਾਂ।
ਤੇ ਸੋ ਤੁਸੀਂ ਦੇਖ ਰਹੇ ਹੋ ਪੀਟੀ ਨਿਊਜ਼ ਪੰਜਾਬ ਚੈਨਲ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੇ ਕੋਲ ਮੰਡੀਆਂ ਦੇ ਕੀ ਭਾਅ ਨੇ ਜਾਂ ਕੀ ਗਤੀਆਂ ਵਿਧੀਆਂ ਨੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇ ਤਾਂ ਤੁਹਾਡੇ ਨਾਲ ਸਾਂਝੀਆਂ ਹੋ ਸਕਣ। ਵੀਰ ਕੋਲੇ ਭੀੜ ਲੱਗੀ ਰਹਿੰਦੀ ਹੈ ਜੀ। ਅੱਜ ਨਵਾਂ ਸਾਲ ਆ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।